ਕੀ ਨਾਮ ਆਪਣਾ?
ਦਲ- ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਹਾਂਜੀ।
ਦਲਵੀਰ ਸਿੰਘ, ਦਲਵੀਰ ਸਿੰਘ।
ਸਰ, ਤੁਸੀਂ ਅਹ, ਇੱਥੇ ਅਹ, ਜਿਹੜੀ Bakery ਨੂੰ ਤੁਹਾਡੀ ਨੂੰ ਚੋਰ ਨੇ ਨਿਸ਼ਾਨਾ ਬਣਾਇਆ ਹੈ, ਇਹ ਕਿਹੜੀ ਜਗ੍ਹਾ ਤੇ ਹੈ Bakery ਤੁਹਾਡੀ?
ਗੁੱਜਾ ਪੀਰ ਰੋਡ ਦੇ ਉੱਤੇ।
ਕਿੰਨੇ ਵਜੇ ਦਾ ਟਾਈਮ ਸੀਗਾ, ਕਿੰਨੇ ਵਜੇ ਦੀ ਘਟਨਾ ਹੈ ਸਰ?
ਚਾਰ ਵਜੇ ਦੀ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸਰ ਇਹ?
ਮੇਰੇ ਕਹਿੰਦਾ ਮਤਲਬ ਇੱਕ ਫਰੈਂਡ ਦੀ ਵਾਈਫ ਨਾਲ ਸਵੇਰੇ ਸੈਰ ਕਰਦੀ ਹੈ ਪੰਜ ਕੁ ਵਜੇ, ਉਹਨਾਂ ਨੇ ਕਾਲ ਕੀਤੀ ਸੀਗੀ ਪੰਜ ਵਜੇ ਵੀ ਸ਼ਟਰ ਭਾਜੀ ਦਾ ਓਪਨ ਆ।
ਅੱਛਾ।
ਉਹਨਾਂ ਨੇ ਫਿਰ ਮੈਨੂੰ ਕਾਲ ਕੀਤੀ, ਮੈਂ ਸਵਾ ਕੁ ਪੰਜ ਵਜੇ ਦੇ ਵਿੱਚ ਫਿਰ ਮੈਂ ਆਇਆ।
ਤਾਂ ਸਰ, ਅਹ, ਕੀ ਮੈਸੇਜ ਦਿੱਤਾ ਸੀਗਾ ਉਹਨਾਂ ਨੇ ਤੁਹਾਨੂੰ?
ਵੀ ਤੁਹਾਡਾ ਸ਼ਟਰ ਖੁੱਲ੍ਹਾ। ਮੈਂ ਕਿਹਾ ਵੀ ਸ਼ਟਰ ਖੁੱਲ੍ਹਾ ਤਾਂ ਮੈਂ ਤਾਂ ਘਰੇ ਹੀ ਆ, ਤੇ ਮੈਂ ਕਿਹਾ ਫਿਰ ਇਹਦਾ ਮਤਲਬ ਕੋਈ ਹੈਪਨ ਹੋ ਗਿਆ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਉਸ ਤੋਂ ਬਾਅਦ ਆਏ ਸੀਗੇ Bakery ਦੇ? ਵੈਸੇ ਤੁਸੀਂ ਕਿੰਨੇ ਵਜੇ ਓਪਨ ਕਰਦੇ ਹੋ Bakery?
ਫਿਰ ਆਪ ਤੋਂ ਬਾਅਦ ਆਇਆ। ਸਵੇਰੇ ਸਾਢੇ ਕੁ ਸੱਤ ਵਜੇ ਕਰਦੇ।
ਸਾਢੇ ਸੱਤ ਵਜੇ ਆਉਂਦੇ ਹੋ। ਤਾਂ ਕੀ ਸਮਾਨ ਵਗੈਰਾ ਕੀ ਲੈ ਕੇ ਗਏ ਸਰ?
Cash ਲੈ ਕੇ ਗਿਆ ਬਾਈ।
ਕਿੰਨਾ ਕੁ Cash ਸੀਗਾ?
ਅਬਾਊਟ ਦਸ ਕੁ ਹਜ਼ਾਰ ਦਾ ਜੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ, ਆ ਪੀ ਸੀ ਆਰ ਆ ਕੇ ਲੈ ਕੇ ਗਏ, ਕਹਿੰਦਾ ਮਤਲਬ।
ਕੰਪਲੇਂਟ ਦਿੱਤੀ ਹੈ ਤੁਸੀਂ ਉਹਨਾਂ ਨੂੰ ਉੱਥੇ?
ਹਾਂਜੀ, ਕੰਪਲੇਂਟ ਦੇ ਕੇ ਆਇਆ ਅੱਠ ਨੰਬਰ ਚੌਂਕੀ।
ਅੱਛਾ ਜੀ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਕਿ ਥਾਣਾ ਨੰਬਰ ਅੱਠ ਦੇ ਅੰਦਰ ਪੈਂਦੀ ਹੈ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਚੋਰਾਂ ਨੂੰ ਨੱਥ ਨਹੀਂ ਪਾ ਪਾ ਰਿਹਾ?
ਭਾਜੀ, ਚੋਰਾਂ ਨੂੰ ਕੀ ਕਹਿ ਸਕਦਾ ਕਿ ਕਿਹਦੇ ਮਿਲੀ ਭੁਗਤੀ ਵਾਲਾ ਕੰਮ ਆ ਸਾਰਾ ਹੀ। ਕਹਿੰਦਾ ਕੋਈ ਨੱਥ ਪਾਉਂਦੇ ਆ, ਛੱਡ ਦਿੰਦੇ ਆ, ਉਹਦਾ ਕੀ ਫਾਇਦਾ ਜੀ? ਕੋਈ ਸਖਤ ਕਾਰਵਾਈ ਨਹੀਂ ਹੁੰਦੀ ਕਿਸੇ ਚੋਰ ਦੇ ਉੱਤੇ। ਚੋਰਾਂ ਠੱਗਾਂ ਦੇ ਰੈਕੀ ਵਗੈਰਾ ਜੋ ਵੀ ਕਰਦੇ ਆ, ਕਹਿੰਦਾ ਮਤਲਬ।
ਇਹ ਕਿੰਨੇ ਜਾਣੇ ਸੀਗੇ ਜਿਹੜਾ ਆਇਆ ਇਹ ਚੋਰੀ ਕਰਕੇ ਲੈ ਕੇ ਗਏ ਆ ਤੁਹਾਡੇ?
ਕਿਸੇ ਫਰੈਂਡ ਨੇ ਦਿੱਤੀ ਆ, ਉਹ ਇੱਕੋ ਹੀ ਮੁੰਡਾ ਸੀ ਵਾਈਟ ਐਕਟਿਵਾ ਤੇ।
ਇਕੱਲਾ ਹੀ ਸੀਗਾ? ਕੋਈ ਐਕਟਿਵਾ ਦਾ ਨੰਬਰ ਵਗੈਰਾ?
ਨਹੀਂ, ਨੰਬਰ ਨਹੀਂ ਆ ਰਿਹਾ। ਕਹਿੰਦਾ ਮਤਲਬ ਨੰਬਰ ਵੀ ਕਹਿੰਦਾ ਮਤਲਬ ਬੜਾ ਸ਼ਾਰਪ ਆ, ਇਹਨੇ ਲਾਈਟ ਨਹੀਂ ਬੰਦ ਕੀਤੀ, ਮੂਹਰੋਂ ਲਾਈਟ ਤੇਜ਼ ਪੈਂਦੀ ਰਹੀ ਸੀ ਸੀ ਕੈਮਰੇ ਦੀ।
ਤੇ ਤਾਲੇ ਵਗੈਰਾ ਦੋਨੋਂ ਟੁੱਟੇ ਹੋਏ ਸੀਗੇ ਤੁਹਾਡੇ ਸ਼ਟਰ?
ਦੋਨੋਂ ਤੋੜ ਕੇ ਅੰਦਰ ਵੜਿਆ ਭਾਜੀ, ਸ਼ਟਰ ਚੱਕ ਕੇ। ਵੀਡੀਓ ਤੁਹਾਡੇ ਕੋਲ ਆ ਗਈ ਹੈ, ਦੇਖ ਲਿਓ, ਕਹਿੰਦਾ ਬਸ ਸੈਂਡ ਕੀਤੀ ਹੈ।
ਇਹ ਤੁਹਾਨੂੰ ਲੱਗਦਾ ਭੇਤੀ ਹੈ ਜਾਂ ਕੋਈ ਬੰਦਾ?
ਭਾਜੀ, ਪਹਿਲਾਂ ਭੇਤੀ ਰੈਕਿੰਗ ਕਰਕੇ ਜਾਂਦੇ ਆ ਨਾ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਵਜੇ ਬੰਦ ਕਰਦੇ ਹੋ ਤੁਸੀਂ ਵੈਸੇ Bakery?
ਨੌ ਸਾਢੇ ਨੌ ਵਜੇ, ਡਿਪੈਂਡ ਕਰਦੇ, ਜੇ ਕਸਟਮਰ ਆਉਂਦਾ ਤਾਂ ਠੀਕ ਸਾਢੇ ਕੁ ਨੌ ਵਜੇ, ਨਹੀਂ ਨੌ ਕੁ ਵਜੇ ਬੰਦ ਕਰ ਦਈਦੀ।
ਦੇਖਿਆ ਜਾਂਦਾ ਰੋਡ ਵੀ ਕਾਫੀ ਚੱਲਦਾ ਹੈਗਾ ਆ, ਤਾਂ ਫਿਰ ਵੀ?
ਭਾਜੀ, ਅੱਠ ਕੁ ਵਜੇ ਤੋਂ ਬਾਅਦ ਬੰਦੇ ਸਾਰੇ ਬੰ- ਦੁਕਾਨਾਂ ਦੁਕਾਨਾਂ ਬੰਦ ਕਰਦੇ ਆ ਨਾ ਜੀ। ਲਾਸਟ ਤੱਕ ਨੌ ਵਜੇ ਤੱਕ ਹੁੰਦੇ ਆ ਸਰਦੀਆਂ 'ਚ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ Bakery ਦੇ ਉੱਪਰ ਕੋਈ ਰਹਿੰਦਾ ਆ?
ਹਾਂਜੀ।
ਤਾਂ ਫਿਰ ਵੀ ਖੜਾਕੇ ਵਗੈਰਾ ਦੀ ਆਵਾਜ਼ ਵੂਜ ਨਹੀਂ ਆਈ ਕੋਈ?
ਭਾਜੀ, ਥੋੜ੍ਹੇ ਸਰਦੀਆਂ ਦੇ ਦਿਨ ਨੇ, ਕਹਿੰਦਾ ਮਤਲਬ ਨਹੀਂ ਪਤਾ ਲੱਗਿਆ। ਉਹਨਾਂ ਨੂੰ ਪੁੱਛਿਆ ਜੀ, ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਿਆ। ਆਰਾਮ ਨਾਲ ਹੌਲੀ ਹੌਲੀ ਆਪਣਾ ਕਾਰਵਾਈ ਕੀਤੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਉਹ ਅੰਦਰ ਐਂਟਰ ਹੋਇਆ ਇੱਥੇ?
ਚਾਰ ਵੱਜ ਕੇ ਪੰਜ ਮਿੰਟ ਤੇ ਸੀ ਸੀ ਕੈਮਰੇ ਨੇ।
ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਆਇਆ ਸੀਗਾ, ਕੀ ਤੁਹਾਨੂੰ ਆਸ਼ਵਾਸਨ ਦਵਾ ਕੇ ਗਿਆ?
ਸ਼ਾਸਨ ਕਹਿੰਦੇ ਕਾਰਵਾਈ ਕਰਾਂਗੇ ਜਦੋਂ ਪਤਾ ਲੱਗ ਗਿਆ ਜੀ।
ਅੱਛਾ ਜੀ।
ਹਾਂਜੀ।